ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਪੈਸ਼ਲ ਇਜਲਾਸ ਅੱਜ ਬੁਲਾਇਆ ਗਿਆ ਤੇ ਸਪੈਸ਼ਲ ਇਜਲਾਸ ਦੇ ਵਿੱਚ ਕਾਂਗਰਸ ਆਖਿਰਕਾਰ ਕਿਸ ਤਰੀਕੇ ਨਾਲ ਆਪਣੀ ਤਿਆਰੀ ਨੂੰ ਲੈ ਕੇ ਜਾ ਰਹੀ ਹੈ, ਤੇ ਇਸ ਵਕਤ ਸਾਡੇ ਨਾਲ ਵਿਧਾਇਕ ਜਿਹੜੇ ਪ੍ਰਗਟ ਸਿੰਘ ਸਾਡੇ ਨਾਲ ਮੌਜੂਦ ਨੇ। ਪ੍ਰਗਟ ਜੀ, ਕਿਸ ਤਰੀਕੇ ਨਾਲ ਅੱਜ ਦੀ ਤਿਆਰੀ ਜਿਹੜੀ ਕਾਂਗਰਸ ਵੱਲੋਂ ਰਹਿਣ ਵਾਲੀ ਹੈ? ਹਾਲਾਂਕਿ ਇਕਜੁੱਟਤਾ ਦਾ ਤਾਂ ਜ਼ਰੂਰ ਸੰਦੇਸ਼ ਤੁਸੀਂ ਆਲ ਪਾਰਟੀ ਮੀਟਿੰਗ ਵਿੱਚ ਦੇ ਦਿੱਤਾ, ਲੇਕਿਨ ਅੱਜ ਕਿਸ ਕਿਸ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ, ਕਿਹੜੇ ਕਿਹੜੇ ਕਾਨੂੰਨਾਂ ਨੂੰ ਲੈ ਕੇ ਦੇਖ ਰਹੇ ਹੋ ਤੁਸੀਂ?
ਦੇਖੋ, ਜਿਹੜਾ ਤਾਂ ਖਾਸ ਕਰਕੇ ਡੈਮ ਸੇਫਟੀ ਕਾਨੂੰਨ ਹੈ, ਦੂਜਾ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਧਾਰਾਵਾਂ ਜਿਹੜੀਆਂ ਅਠੱਤਰ, ਉਨਾਸੀ ਤੇ ਅੱਸੀ। ਦੇਖੋ, ਸਾਨੂੰ ਇਹਦੀ ਜੜ ਤੇ ਤਾਂ ਜਾਣਾ ਪਊਗਾ, ਕਿਉਂਕਿ ਜੇ ਅਸੀਂ ਇਹਦੀ ਜੜ ਤੇ ਨਹੀਂ ਜਾਵਾਂਗੇ ਫਿਰ ਅਸੀਂ ਆਪ ਅਸੀਂ ਬੇਸਿਕਲੀ ਦੇਖੋ, ਸਾਨੂੰ ਅਸੀਂ ਗੈਰ ਰਿਪੇਰੀਅਨ ਜਿਹੜੇ ਜਿਹੜੇ ਸੂਬੇ ਸੀ, ਉਹਨਾਂ ਨੂੰ ਸਾਡੇ ਕੋਲੋਂ ਸੱਤਰ ਪਝੱਤਰ ਪਰਸੈਂਟ ਪਾਣੀ ਜਿਹੜਾ ਉਹ ਲੈ ਕੇ ਜਾਂਦੇ ਆ, ਤੇ ਹਜੇ ਵੀ ਸਾਨੂੰ ਇਹ ਦਿਖਾਉਂਦੇ ਆ ਕਿ ਹਾਂ ਵੀ ਇਹ ਤਾਂ ਸਾਡੇ ਕੋਲ ਕਿੰਨਾ ਕੁ ਚਿਰ ਇਹ ਜਿਹੜਾ ਇਸ ਗੱਲ ਦਾ ਸਬੂਤ ਲੈਣਗੇ ਵੀ ਜਿਹੜਾ ਪੰਜਾਬੀ ਤੇ ਸਿੱਖ ਆ ਉਹ ਦੇਸ਼ ਪ੍ਰਤੀ ਸਮਰਪਿਤ ਹੈ। ਇਹ ਅੱਜ ਬੇਸਿਕਲੀ ਸਾਨੂੰ ਦੇਖੋ, ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ 'ਚ ਜੋ ਗਲਤੀਆਂ ਹੋਈਆਂ, ਕਿਤੇ ਚੰਗਾ ਵੀ ਹੋਇਆ ਕਿਤੇ ਮਾੜਾ ਵੀ ਹੋਇਆ, ਮੈਂ ਕਹਿੰਦਾ ਕੋਸ ਲਓ, ਪਰ ਵਰਤਮਾਨ ਸਮਾਂ ਜਿਹੜਾ ਹੁੰਦਾ ਸਭ ਤੋਂ ਪਾਵਰਫੁਲ ਸਮਾਂ ਉਹ ਹੁੰਦਾ ਜਿਹਦੇ ਵਿੱਚ ਤੁਸੀਂ ਫੈਸਲੇ ਲੈਣੇ ਹੁੰਦੇ ਆ। ਤੇ ਅੱਜ ਜ਼ਰੂਰਤ ਕਾਹਦੀ ਆ? ਅਸੀਂ ਅਸੀਂ ਸਾਰਾ ਮੈਨੂੰ ਲੱਗਦਾ ਪੰਜਾਬ ਅੱਜ ਸਰਕਾਰ ਨਾਲ ਖੜਾ ਪਾਣੀਆਂ ਦੇ ਇਸ਼ੂ ਤੇ, ਪਰ ਪ੍ਰੋਵਾਈਡਡ ਇਹ ਇਹ ਉਹਨੂੰ ਗੱਲ ਨੂੰ ਗਾਂਹ ਤੋਰਨ ਤਾਂ ਸਹੀ। ਮੈਨੂੰ ਨਹੀਂ ਪਤਾ ਵੀ ਇਹ ਕੀ ਉੱਥੇ ਕਿਹੜੇ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ, ਬਟ ਕਾਂਗਰਸ ਬੜੀ ਕਲੀਅਰ ਹੈਗੀ ਆ, ਅਜੇ ਤੱਕ ਕੋਈ ਏਜੰਡਾ ਨਹੀਂ ਆਇਆ।
ਕੋਈ ਏਜੰਡਾ ਹਾਲੇ ਤੱਕ ਆਇਆ ਨਹੀਂ ਕਿਸ ਤਾਂ ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ ਤੱਕ ਏਜੰਡਾ ਹੀ ਨਹੀਂ ਆਇਆ ਤਾਂ ਕੀ ਲੱਗਦਾ ਕੀ ਹੈ ਕਿ ਕੋਈ ਸੈਸ਼ਨ ਬੁਲਾਉਣ ਦੇ ਵਿੱਚ ਕੋਈ ਕਾਮਯਾਬੀ ਹੋਊਗੀ?
ਦੇਖੋ, ਹੁਣ ਇਹ ਤਾਂ ਹੁਣ ਇਹ ਤਾਂ ਦੇਖੋ ਬੜਕ ਤਾਂ ਮਾਰੀ ਬੜੀ ਇਹਨਾਂ ਨੇ, ਹੁਣ ਦੇਖਦੇ ਜਾ ਕੇ ਵੀ ਉੱਥੇ ਕਿੱਥੇ ਇੱਕ ਖੜਦੇ ਹੈਗੇ ਉਸ ਬੜਕ ਦੇ ਉੱਤੇ।
ਪੰਜਾਬ ਪੁਨਰ ਗਠਨ ਦੇ ਵਿੱਚ ਜੋ ਤੁਸੀਂ ਧਾਰਾਵਾਂ ਦਾ ਜ਼ਿਕਰ ਕਰਦੇ ਹੋ, ਕੀ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਉਹਨਾਂ ਨੂੰ ਅਮੈਂਡਮੈਂਟ ਕਰਨ ਦੀ ਇਸ ਵਕਤ?
ਦੇਖੋ ਦੇਖੋ ਅਸਲੀ ਗੱਲ ਹੈ ਜੇ ਦੇਖੋ ਉਹਦੇ ਨਾਲ ਦੇਖੋ ਅਸੀਂ ਰੈਜ਼ੋਲੂਸ਼ਨ ਲਿਆ ਕੇ ਉਹਨੂੰ ਰੱਦ ਤਾਂ ਕਰੀਏ, ਸੁਪਰੀਮ ਕੋਰਟ 'ਚ ਜਾਣ ਦਾ ਰਾਹ ਤਾਂ ਖੋਲੀਏ। ਦੇਖੋ, ਜੇ ਜੇ ਮੰਨ ਲਓ ਇਹ ਹੁਣ ਜਿਹੜਾ ਇਰਾਦੀ ਕਮਿਸ਼ਨ ਬਣਿਆ ਸੀ ਉਹਦੇ ਵਿੱਚ ਉਹਨੂੰ ਵੀ ਚਾਲੀ ਸਾਲ ਹੋ ਗਏ, ਚਾਲੀ ਸਾਲਾਂ ਦੇ ਵਿੱਚ ਕੀ ਹਾਲਾਤ ਬਦਲੇ ਆ, ਕੀ ਪਾਣੀ ਦੀ ਘਾਟ ਵਾਧ ਹੋਈ ਆ, ਕੀ ਫਲੋ ਕਿੱਧਰ ਨੂੰ ਗਿਆ ਹੈਗਾ, ਉਹ ਸਾਰਾ ਕਦੀ ਡਿਸਕਸ ਨਹੀਂ ਹੋਣਾ ਚਾਹੀਦਾ? ਤਾਂ ਡਿਸਕਸ ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ?
ਪੰਜਾਬ ਡੈਮ ਸੇਫਟੀ ਐਕਟ ਵੀਹ ਸੌ ਇੱਕੀ ਲਿਆਂਦਾ ਗਿਆ ਸੀਗਾ, ਤਾਂ ਉਹ ਵੀ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਉਸ ਵਕਤ।
ਉਹ ਤਾਂ ਗਵਰਨਮੈਂਟ ਆਫ ਇੰਡੀਆ ਨੇ ਲਿਆਂਦਾ, ਲੇਕਿਨ ਉਹ ਤਾਂ ਐਂਡ ਦੇ ਦੋ ਹਜ਼ਾਰ ਇੱਕੀ ਦੇ ਐਂਡ ਚ ਆਇਆ,
ਉਦੋਂ ਬਿਲਕੁਲ
ਤੇ ਇੱਕੀ ਦੇ ਐਂਡ ਚ ਆਣ ਕੇ ਬੇਸਿਕਲੀ ਜਦੋਂ ਜਦੋਂ ਉਦੋਂ ਆਇਆ ਇਹ, ਜਦੋਂ ਬੇਸਿਕਲੀ ਇੱਥੇ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ।
ਤਾਂ ਉਸੇ ਕਾਰਨਾਂ ਕਾਰਨ ਇਹ ਇੰਪਲੀਮੈਂਟ ਹੋਇਆ, ਉਸ ਤੋਂ ਬਾਅਦ ਦੇ ਵਿੱਚ ਸਾਰਾ ਕੁਝ।
ਉਹਦੇ ਤੋਂ ਬਾਅਦ ਇੰਪਲੀਮੈਂਟ ਜਿਹੜੀ ਹੋਇਆ, ਲੇਕਿਨ ਆ ਜਿਹੜਾ ਹੁਣ ਕਿਉਂਕਿ ਹੌਲੀ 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 ਸਾਨੂੰ ਬੇਸਿਕਲੀ ਆਪਣੇ ਘਰ ਦੇ ਵਿੱਚੋਂ ਹੀ ਬਾਹਰ ਕੱਢ ਰਹੇ ਆ, ਅਸਲੀਅਤ ਇਹ ਹੈ।
ਅੱਜ ਹਰਿਆਣਾ ਵੱਲੋਂ ਵੀ ਕੈਬਨਿਟ ਮੀਟਿੰਗ ਬੁਲਾਈ ਗਈ, ਉਹਨਾਂ ਵੱਲੋਂ ਵੀ ਸਪੈਸ਼ਲ ਇਜਲਾਸ ਬੁਲਾਉਣ ਦੀ ਗੱਲ ਕਰ ਰਹੇ ਨੇ।
ਠੀਕ ਆ, ਉਹ ਠੀਕ ਆ, ਉਹ ਆਪਣੇ ਆਪਣਾ ਪੱਖ ਰੱਖਣ, ਅਸੀਂ ਆਪਣਾ ਪੱਖ ਰੱਖਾਂਗੇ।
ਰਣਦੀਪ ਸੁਰਜੇਵਾਲ ਲਗਾਤਾਰ ਤਲਖੀ ਭਰੇ ਬਿਆਨ ਜਿਹੜੇ ਆ ਦੇ ਰਹੇ ਨੇ, ਕਹਿ ਰਹੇ ਨੇ ਕਿ ਹਰਿਆਣਾ ਨੂੰ ਉਸ ਤਰੀਕੇ ਨਾਲ ਪਾਣੀ ਦੇਣਾ ਚਾਹੀਦਾ ਹੈ।
ਨਹੀਂ, ਰਣਦੀਪ ਸੁਰਜੇਵਾਲਾ ਹਰਿਆਣਾ ਤੋਂ ਆ, ਅਸੀਂ ਪੰਜਾਬ ਤੋਂ ਆ।
ਕਾਂਗਰਸ ਦੇ
ਅਸੀਂ ਪੰਜਾਬ ਨੂੰ ਡਿਫੈਂਡ ਕਰਨਾ, ਅਸੀਂ ਹਿੱਕ ਤਾਣ ਕੇ ਖੜਦੇ ਆ, ਅਸੀਂ ਪੰਜਾਬ ਲਈ ਆ ਯਾਰ। ਦੇਖੋ, ਹਰ ਹਰ ਵਿਅਕਤੀ ਨੂੰ, ਹਰ ਪਾਰਟੀ ਨੂੰ ਉਹਨਾਂ ਸੂਬਿਆਂ, ਆਪਣੇ ਆਪਣੇ ਸੂਬਿਆਂ ਦੀ ਗੱਲ ਰੱਖਣ ਦਾ ਅਧਿਕਾਰ ਹੈਗਾ, ਲੇਕਿਨ ਅਸੀਂ ਅਸੀਂ ਸਰਕਾਰ ਨਾਲ ਹਿੱਕ ਠੋਕ ਕੇ ਇਸ ਗੱਲ ਤੇ ਖੜਦੇ ਹਾਂ।
ਠੀਕ ਹੈ। ਤਾਂ ਵਿਧਾਇਕ ਪਰਗਟ ਸਿੰਘ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਮੁੱਦੇ ਦੇ ਉੱਤੇ ਜਿਹੜੀ ਗੱਲਬਾਤ ਜਿਹੜੀ ਆ ਉਹ ਰੱਖੀ ਹੈ ਤੇ ਫਿਲਹਾਲ ਅੱਜ ਦੇ ਸੈਸ਼ਨ ਦੇ ਵਿੱਚੋਂ ਕੀ ਕੁਝ ਖਾਸ ਨਿਕਲਦਾ ਹੈ, ਇਹ ਤਸਵੀਰ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਸਮੀਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।